ਕਿਸੇ ਦੀ ਮਾਂ ਬਾਰੇ ਗਲਤ ਸ਼ਬਦ ਲਿਖਣੇ ਬਹੁਤ ਹੀ ਗਲਤ ਆ, ਪਰ ਜਦੋਂ ਉਹ ਮਾਂ ਹੀ ਡੈਣ ਬਣ ਜਾਵੇ, ਭਗਵੰਤ ਮਾਨ ਦੀ ਮਾਂ ਜੋ ਵੀ ਕਹਿੰਦੀ ਆ ਉਹ ਭਗਵੰਤ ਮਾਨ ਉਹਦੀ ਹਰ ਇੱਕ ਗੱਲ ਮੰਨਦਾ। ਤੁਹਾਨੂੰ ਸੁਣਾਉਨੇ ਆ। ਭਗਵੰਤ ਮਾਨ ਕਹਿੰਦਾ ਮੈਂ ਮਾਂ ਦੀਆਂ ਕਹਿਣੀਆਂ ਕਰਨੀਆਂ ਤੇ ਚੱਲਦਾ। ਹੁਣ ਇਹਦੀ ਮਾਂ ਨੇ ਕਿਹਾ ਸੀ ਕਿ ਬਠਿੰਡੇ ਦੇ ਵਿੱਚ 8 ਘਰਾਂ ਨੂੰ ਅੱਗ ਲਾ ਦਿਓ ਗਰੀਬਾਂ ਦੇ। ਗਰੀਬਾਂ ਦੇ 8 ਘਰਾਂ ਨੂੰ ਅੱਗ ਲਾ ਦਿੱਤੀ ਪੰਜਾਬ ਪੁਲਿਸ ਨੇ ਖੁਦ, ਕਿਉਂਕਿ ਸਿਵਲ ਵਰਦੀ ਵਿੱਚ ਪੰਜਾਬ ਪੁਲਿਸ ਗਈ ਤੇ ਨਾਲ ਗੁੰਡੇ ਲੈ ਕੇ ਗਈ। 8 ਗਰੀਬਾਂ ਦੇ ਘਰ ਅੱਗ ਦੇ ਵਿੱਚ ਸਾੜ ਦਿੱਤੇ ਪੈਟਰੋਲ ਬੰਬ ਮਾਰ-ਮਾਰ ਕੇ। ਕਿਉਂ ਸਾੜੇ? ਕਿਉਂਕਿ ਉਹ ਗਰੀਬ ਕਹਿੰਦੇ ਸੀ ਕਿ ਪਿੰਡ ਦੇ ਵਿੱਚ ਚਿੱਟਾ ਨਾ ਵੇਚੋ। ਜਿਹੜਾ ਚਿੱਟਾ ਵੇਚਦੇ ਸੀ, ਚਿੱਟਾ ਕੌਣ ਵੇਚਦਾ ਸੀ? ਪਿੰਡ ਦਾ ਸਰਪੰਚ ਤੇ ਇਸ ਇਲਾਕੇ ਦੇ, ਬਠਿੰਡੇ ਦੇ ਇਲਾਕੇ ਦੇ MLA। ਇਹ ਖਬਰ ਪਿੰਡ ਦਾਨ ਸਿੰਘ ਵਾਲੇ ਤੋਂ ਆ। MLA ਸੀ ਜਿਹੜੇ, ਉਹ ਵੇਚਦੇ ਨੇ, ਨਾਲ ਬਕਵਾਉਂਦੇ ਨੇ, ਪੰਜਾਬ ਪੁਲਿਸ ਬਕਵਾਉਂਦੀ ਆ। ਪਰ ਜਿਹੜਾ ਆਵਾਜ਼ ਉਠਾਉਂਦਾ ਗਰੀਬ, ਕਹਿੰਦਾ ਕਿ ਸਾਡੇ ਬੱਚੇ ਪੜ੍ਹ ਲਿਖ ਜਾਣ, ਕਿਸੇ ਚੰਗੇ ਕਿੱਤੇ 'ਚ ਲੱਗ ਜਾਣ, ਪਿੰਡ ਦੇ ਵਿੱਚ ਨਾ ਚਿੱਟਾ ਵੇਚੋ, ਤਾਂ ਉਹ ਗਰੀਬਾਂ ਦੇ ਫਿਰ ਬੰਬ ਮਾਰ-ਮਾਰ ਕੇ ਪੈਟਰੋਲ ਦੇ ਅੱਗ ਦੇ ਨਾਲ 8 ਘਰਾਂ ਨੂੰ ਖਤਮ ਕਰ ਦਿੰਦੇ ਨੇ, 5 ਬੰਦਿਆਂ ਨੂੰ ਵੱਢ ਦਿੰਦੇ ਨੇ ਗੰਡਾਸਿਆਂ ਦੇ ਨਾਲ। ਕੋਈ ਆਵਾਜ਼ ਨਹੀਂ ਉਠਾਉਂਦਾ। ਕਿੰਨੇ ਮੀਡੀਆ ਚੈਨਲ ਨੇ, ਕਿਸੇ ਵੀ ਮੀਡੀਆ ਚੈਨਲ ਨੇ, ਵੱਡੇ ਜੋ ਚੈਨਲ ਨੇ, ਕਿਸੇ ਨੇ ਨਿਊਜ਼ ਨਹੀਂ ਲਾਈ। ਸਿਰਫ ਜਿਹੜੇ YouTube ਤੇ ਚੈਨਲ ਨੇ ਉਹਨਾਂ ਨੇ, ਕੁਛ ਚੈਨਲਾਂ ਨੇ, ਉਹ ਵੀ ਕੁਛ ਚੈਨਲਾਂ ਨੇ ਨਿਊਜ਼ ਲਾਈ ਆ, ਕਿਉਂਕਿ ਬੋਲਣ ਤੋਂ ਡਰਦੇ ਨੇ। ਜਿੰਨੇ ਮੰਤਰੀ ਸ਼ੰਤਰੀ ਚੋਰ ਲਟੇਰੇ ਵਿਰੋਧੀ ਪਾਰਟੀਆਂ ਦੇ ਨੇ, ਉਹ ਵੀ ਨਹੀਂ ਹਰਾਮ ਦੇ ਬੋਲੇ। ਜਿਹੜੇ ਭਗਵੰਤ ਮਾਨ ਦੇ ਲਗਾੜੇ ਨੇ MLA, ਮੰਤਰੀ ਸ਼ੰਤਰੀ ਚੋਰ ਲਟੇਰੇ, ਉਹਨਾਂ ਕੰਜਰਾਂ ਨੇ ਤਾਂ ਕੀ ਬੋਲਣਾ ਸੀ। ਪਹਿਲਾਂ ਜਿਹੜੇ ਲੋਕ ਕਹਿੰਦੇ ਸੀ ਕਿ 7 ਘਰਾਂ ਨੂੰ ਅੱਗ ਲਾਈ ਆ, ਪਰ ਜਿਹੜੀ ਹੁਣ ਤਾਜ਼ਾ ਰਿਪੋਰਟ ਆ, ਕਹਿੰਦੇ ਨੇ 8 ਘਰਾਂ ਨੂੰ ਅੱਗ ਲਾਈ ਆ ਪੰਜਾਬ ਪੁਲਿਸ ਦੇ ਗੁੰਡਿਆਂ ਨੇ, ਤੇ ਪੰਜਾਬ ਪੁਲਿਸ ਸਿਵਲ ਵਰਦੀ 'ਚ ਆ ਕੇ 8 ਘਰਾਂ ਨੂੰ ਫੂਕ ਜਾਂਦੀ ਆ। ਕੋਈ ਮੰਤਰੀ ਸ਼ੰਤਰੀ ਚੋਰ ਲਟੇਰਾ ਹਰਾਮ ਦਾ ਪੁੱਤ ਕੋਈ ਨਹੀਂ ਬੋਲਿਆ। ਆ ਭਗਵੰਤ ਮਾਨ ਕੀ ਕਹਿੰਦਾ ਕੰਜਰ, ਜਦੋਂ ਇਹ ਬਣਿਆ ਸੀ ਉਸ ਵੇਲੇ ਕੀ ਭੌਂਕਦਾ ਸੀ ਹਰਾਮ ਦਾ, ਹੁਣ ਤੁਸੀਂ ਆਪ ਸੁਣ ਲਵੋ।
मेरा बेटा मुख्यमंत्री बन गया, बन गया लो।
देखो, माँ सबसे पहली टीचर होती है, वो आपको बोलना सिखाती है, चलना सिखाती है। तो अगर माँ ने कुछ बोल दिया तो सच है, बच्चा तो वही बोलता है फिर जो माँ सिखाती है।
ਭਗਵੰਤ ਮਾਨ, ਤੇਰੀ ਮਾਂ ਨੇ ਸਿਖਾਇਆ ਕਿ ਪੰਜਾਬ ਦੇ ਵਿੱਚ ਜਿਸਮ ਫਰੋਸ਼ੀ ਦੇ ਧੰਦੇ ਖੋਲ ਦੇ? ਇਹ ਤੇਰੀ ਮਾਂ ਨੇ ਸਿਖਾਇਆ? ਓਏ, ਇਹ ਤੇਰੀ ਮਾਂ ਨੇ ਸਿਖਾਇਆ? ਤੂੰ ਹਰ ਸ਼ਹਿਰ ਦੇ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਖੋਲ ਦਿੱਤਾ, ਖੁੱਲੇ ਆਮ ਚੱਲਦਾ, ਕੋਈ ਪੰਜਾਬ ਦੇ ਵਿੱਚ ਆਵਾਜ਼ ਤਿੱਕਰ ਨਹੀਂ ਉਠਾਉਂਦਾ, ਕਿਉਂਕਿ ਤੈਂ ਲੋਕਾਂ ਨੂੰ ਡਰਾ ਦਿੱਤਾ। ਇਹ ਕੰਜਰਖਾਨੇ ਖੋਲਣ ਦੇ ਲਈ ਤੇਰੇ ਮਾਂ ਨੇ ਬੋਲਿਆ ਸੀ। ਫਿਰ ਤੇਰੀ ਮਾਂ ਵੀ ਤਾਂ ਕੋਠੇ ਵਾਲੀ ਹੋਈ। ਜੇ ਤੇਰੀ ਮਾਂ ਕੋਠੇ ਵਾਲੀ ਸੀ, ਧੰਦਾ ਕਰਦੀ ਸੀ, ਤਾਂ ਤੂੰ ਆਪਣੀ ਮਾਂ ਦੇ ਧੰਦੇ ਫਿਰ ਅੱਗੇ ਚਲਾਉਣੇ ਸੀ। ਤੂੰ ਆਪਣੀ ਮਾਂ ਦੇ ਧੰਦੇ ਅੱਗੇ ਚਲਾਉਣੇ ਸੀ। ਤੂੰ ਤਾਂ ਪੰਜਾਬ ਦੇ ਵਿੱਚ ਧੰਦੇ ਹੀ ਧੰਦੇ ਖੋਲੇ। ਹਰਾਮ ਦਿਆ, ਤੂੰ ਗੰਦਗੀ ਦੀ ਔਲਾਦ ਆ। ਕਿੱਥੋਂ ਤੇਰੀ ਮਾਂ ਇਹ ਤੇਰੇ ਵਰਗੇ ਕੰਜਰ ਨੂੰ ਲੈ ਕੇ ਆਈ ਆ, ਇਸ ਪੁੱਛ ਕੋਠੇ ਵਾਲੀ ਨੂੰ? ਤੈਂ ਕੋਠੇ ਵਾਲੇ ਕਿਉਂ ਧੰਦੇ ਸ਼ੁਰੂ ਕੀਤੇ ਪੰਜਾਬ ਦੇ ਵਿੱਚ? ਇਹ ਤੇਰੀ ਮਾਂ ਨੇ ਕਿਹਾ। ਤੇਰੀ ਮਾਂ ਨੇ ਕਿਹਾ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਗੰਦੇ ਪਾਣੀ ਦੀਆਂ ਬੁਛਾੜਾਂ ਮਾਰ ਚੰਡੀਗੜ੍ਹ ਕੌਮੀ ਮੋਰਚੇ ਤੇ। ਤੇਰੀ ਮਾਂ ਕੰਜਰੀ ਨੇ ਕਿਹਾ। ਤੇਰੀ ਮਾਂ ਨੇ ਕਿਹਾ ਕਿ ਤਿੰਨ ਗਰੀਬਾਂ ਦੇ ਘਰ ਉਜਾੜ ਦੇ, ਮੁੰਡਿਆਂ ਦੇ ਗੋਲੀਆਂ ਮਾਰ ਕੇ ਮਾਰ ਦੇ, ਝੂਠਾ ਪੁਲਿਸ ਮੁਕਾਬਲਾ ਬਣਾ ਦੇ। ਤੇਰੀ ਮਾਂ ਕੰਜਰੀ ਨੇ ਕਿਹਾ। ਉਹ ਤੇਰੀ ਮਾਂ ਨੇ ਕਿਹਾ, ਕੋਠੇ ਵਾਲੀ ਨੇ, ਕਿ ਬਿਹਾਰ ਯੂਪੀ ਤੋਂ ਲਿਆ ਲਿਆ ਕੇ ਬਿਹਾਰੀਆਂ ਨੂੰ ਇੱਥੇ ਪੰਜਾਬ 'ਚ ਵਸਾ ਤੇ ਪੰਜਾਬ ਦੇ ਨੌਜਵਾਨਾਂ ਨੂੰ ਕੁੱਟ-ਕੁੱਟ ਕੇ ਦਵਲ, ਉਹ ਪੰਜਾਬ ਛੱਡ ਕੇ ਭੱਜਣ ਤੇ ਪੰਜਾਬ ਦੇ ਵਿੱਚ ਪੰਜਾਬੀ ਬੋਲਣ ਵਾਲੇ ਲੋਕ ਥੋੜੇ ਰਹਿ ਜਾਣ ਤੇ ਭਈਏ ਜ਼ਿਆਦਾ ਹੋ ਜਾਣ ਤੇ ਪੰਜਾਬ ਨੂੰ ਖਤਮ ਕਰ ਦਵੇਂ। ਇਹ ਤੇਰੀ ਮਾਂ ਕੰਜਰੀ ਨੇ ਕਿਹਾ। ਇਹ ਤੇਰੀ ਮਾਂ ਨੇ ਕਿਹਾ, ਕੋਠੇ ਵਾਲੀ ਨੇ। ਤੂੰ ਪੰਜਾਬ ਨੂੰ ਨਰਕ ਬਣਾਉਣ ਲੱਗ ਗਿਆ, ਹਰਾਮ ਦਿਆ ਪੁੱਤਾ। ਓਏ ਕੰਜਰਾ, ਓ ਦੱਲਿਆ, ਤੂੰ ਦੱਲਾ ਦੱਲਾ ਦਲਾਲਗੀ ਕਰਦਾ। ਕਿਹਦੀ ਦਲਾਲਗੀ ਕਰਦਾ? ਸੈਂਟਰ ਸਰਕਾਰ ਦੀ। ਹਰਾਮ ਦਿਆ ਪੁੱਤਾ, ਪੰਜਾਬ 'ਚ ਜਨਮ ਲੈ ਕੇ ਸਿਰ ਤੇ ਪੱਗ ਰੱਖੀ ਆ ਕੰਜਰਾ, ਪੱਗ ਦੇ ਵਿੱਚ ਸਿਰ ਵਸਾਇਆ। ਗੱਲ ਤੂੰ ਊਧਮ ਸਿੰਘ ਦੀ ਕਰਦਾ। ਓਏ ਹਰਾਮ ਦਿਆ ਪੁੱਤਾ, ਊਧਮ ਸਿੰਘ, ਭਗਤ ਸਿੰਘ ਨੇ ਪੰਜਾਬ ਆਜ਼ਾਦ ਕਰਾਉਣ ਲਈ ਸ਼ਹੀਦੀਆਂ ਪਾਈਆਂ। ਹਰਾਮ ਦਿਆ ਪੁੱਤਾ, ਉਹ ਸਮਿਆਂ ਦੇ ਵਿੱਚ ਭਾਰਤੀ ਹਕੂਮਤ ਨੇ ਉਹ ਬੰਦੇ ਖਰੀਦ ਲਏ ਜਿਹੜੇ ਹਰਾਮ ਦੇ ਪੁੱਤ ਪੰਜਾਬ ਦੇ ਲੀਡਰ ਸੀ। ਉਹ ਸਮਿਆਂ ਦੇ ਵਿੱਚ ਉਹਨਾਂ ਨੂੰ ਖਰੀਦ ਕੇ ਪੰਜਾਬ ਦੇ ਟੋਟੇ ਟੋਟੇ ਕਰ ਦਿੱਤੇ। ਉਦੋਂ ਤੇ ਲੈ ਕੇ ਅੱਜ ਤੱਕਰ ਪੰਜਾਬ ਦੇ ਵਿੱਚ ਛੱਡਿਆ ਹੀ ਕੀ ਆ ਸੈਂਟਰ ਸਰਕਾਰ ਨੇ? ਤੂੰ ਅੱਜ ਹਰਾਮ ਦਿਆ ਪੁੱਤਾ ਸੈਂਟਰ ਸਰਕਾਰ ਦਾ ਦੱਲਾ ਬਣ ਕੇ ਪੰਜਾਬ ਨੂੰ ਬਰਬਾਦ ਕਰਨ ਲੱਗਿਆ।
ਪਰ ਇਹ ਸਿੱਖੀ ਨੂੰ, ਇਹ ਖਾਲਸੇ ਨੂੰ ਅੱਜ ਤੱਕ ਨਾ ਕੋਈ ਬਰਬਾਦ ਕਰ ਸਕਿਆ ਤੇ ਨਾ ਕੋਈ ਕਰ ਸਕੇਗਾ। ਜਿਹੜਾ ਵੀ ਇਹ ਜ਼ੁਲਮ ਕਰੇਗਾ ਉਹਦਾ ਵੀ ਨਾਸ ਹੋ ਜਾਏਗਾ, ਕਿਉਂਕਿ ਖਾਲਸਾ ਕੁਦਰਤ ਦੀ ਦੇਣ ਆ। ਕੁਦਰਤ, ਕੁਦਰਤ ਨੂੰ ਯਾਦ ਰੱਖ, ਕੁਦਰਤ, ਕੁਦਰਤ ਨੂੰ ਯਾਦ ਰੱਖ। ਜੋ ਵੀ ਕੁਦਰਤ ਨਾਲ ਟੱਕਰਾ ਜਿਸਨੇ ਵੀ ਲਿਆ ਉਹਦਾ ਵੀ ਨਾਸ ਹੋ ਜਾਂਦਾ। ਤੇਰੇ ਵਰਗੇ ਹਰਾਮ ਦੇ ਪੁੱਤ ਇੱਥੇ ਪਤਾ ਨਹੀਂ ਕਿੰਨੇ ਕੁ ਆਏ ਪੰਜਾਬ ਦੇ ਉੱਤੇ ਕੰਜਰਾ, ਕਿੰਨਿਆਂ ਕੁ ਨੇ ਜ਼ੁਲਮ ਕੀਤਾ। ਤੂੰ ਵੀ ਕਰਕੇ ਦੇਖ ਲੈ ਜੋ ਕਰਨਾ, ਹਰਾਮ ਦਿਆ ਪੁੱਤਾ, ਕਰ ਲੈ ਜੋ ਕਰਨਾ। ਜੋ ਤੇਰੀ ਕੋਠੇ ਵਾਲੀ ਮਾਂ ਕਹਿੰਦੀ ਆ ਕਰ ਲੈ ਉਹਦੀਆਂ ਕਹਿਣੀਆਂ ਕਰਨੀਆਂ ਤੇ ਪਾ ਲਾ ਗੰਦ ਜਿੰਨਾ ਪੰਜਾਬ ਦੇ ਵਿੱਚ ਪਾ ਹੁੰਦਾ। ਪਰ ਲੋਕੋ ਸੁਣੋ ਆ ਗਰੀਬਾਂ ਦੀ ਆਵਾਜ਼ ਜੋ ਰੋ ਰੋ ਕੇ ਪਿੱਟ ਸਿਆਪਾ ਕਰਦੇ ਨੇ। ਇਹ ਹਰਾਮਖੋਰ ਭਗਵੰਤ ਮਾਨ ਦਾ ਸੁਣ ਲਓ ਤੁਸੀਂ ਹੁਣ ਅੱਗੇ।
ਮੇਰਾ ਬੰਦਾ ਵੀ ਵੱਢ ਟੁੱਕ ਕੇ ਸਿੱਟਿਆ ਪਿਆ ਸਰਕਾਰੀ ਹਸਪਤਾਲ ਗੋਨਿਆਣਾ ਮੰਡੀ। ਸਾਰਾ ਘਰ ਢਾਹ ਗਈ, ਪੈਟਰੋਲ ਪਾ ਪਾ ਕੇ ਸਾਡੇ ਘਰਾਂ 'ਚ ਸਿੱਟਿਆ ਜੀ ਇਹਨਾਂ ਨੇ, ਬੋਤਲਾਂ 'ਚ ਪਾ ਪਾ ਕੇ ਜੀ ਅੱਗ ਲਾਈ ਹੈ ਜੀ। ਅੱਗ ਕੁਛ ਨਹੀਂ ਛੱਡਿਆ ਜੀ, ਤਬਾਹੀ ਢਾਤੀ ਸਾਡੇ ਘਰ ਦੀ। ਅਸੀਂ ਕੀ ਕਰਾਂਗੇ ਜੀ? ਸਾਡੇ ਤੋਂ ਤਾਂ ਕੌਲੀ ਨਹੀਂ ਬਣਦੀ ਗੀ ਤੇ ਅਸੀਂ ਕਿੱਥੋਂ, ਮੈਂ ਕਿੱਥੋਂ ਆਪਦੇ ਜਵਾਕ ਪਾਲੂੰਗੀ?
ਮੈਂ ਬੱਚਿਆਂ ਨੂੰ ਲੈ ਕੇ ਛੱਤ ਉੱਪਰ ਚੜ੍ਹ ਗਿਆ। ਛੱਤ ਉੱਪਰੋਂ ਬੱਚੇ ਪਰਲੇ ਪਾਸੇ ਲਮਕਾਏ। ਬੱਚੇ ਇਹ ਨਹੀਂ ਪਤਾ ਵੀ ਕਿਹਦੇ ਕਿਹਦੇ ਘਰੇ ਉਹ ਵੜੇ। ਮੈਂ ਕੇਰਾਂ ਉੱਤੋਂ ਉਤਾਰਤੇ ਬਾਹਾਂ ਫੜ ਫੜ ਕੇ। ਆਪ ਮੈਂ ਨਿੰਮ ਦੇ ਉੱਪਰ ਚੜ੍ਹ ਕੇ ਰਾਤ ਕੱਟੀ ਹੈ। ਬੰਦੇ 5-6 ਬੰਦੇ ਇੱਥੋਂ ਚੜ੍ਹ ਕੇ ਆਏ ਆ ਗਏ ਸੀਗੇ ਇੱਧਰਲੇ ਪਾਸੇ। ਆਇਆ ਬਾਥਰੂਮ ਦੇ ਉੱਤੇ 3 ਬੰਦੇ ਵੱਢੇ ਉਹਨਾਂ ਨੇ।
ਬੰਦੇ ਵੱਢੇ ਪਏ ਹੈਗੇ, ਉਹਨਾਂ ਦਾ ਕੋਈ ਪਤਾ ਨਹੀਂ ਬਚਣ ਦਾ, ਬਚਣ ਕਿ ਨਾ ਬਚਣ।
ਪੰਜ ਬੰਦੇ ਵੱਢਤੇ?
ਹਾਂਜੀ, ਪੰਜ ਬੰਦੇ ਵੱਢੇ ਆ ਸਾਡੇ।
ਤੇ ਜੇ ਮਤਲਬ ਤੁਸੀਂ ਬੱਚੇ ਨਾ ਕੱਢਦੇ ਤਾਂ ਹੋ ਸਕਦਾ ਤੁਹਾਡੇ ਬੱਚੇ ਵੀ ਇਹਦੇ ਵਿੱਚ ਹੀ
ਉਹ ਮੱਚ ਜਾਣੇ ਸੀ ਜੀ, ਅਸੀਂ ਆਪ ਵੀ ਮੱਚਣਾ ਹੀ ਸੀ ਵਿੱਚ। ਚਿੱਟਾ ਵੇਚਦੇ ਸੀ, ਅਸੀਂ ਇਹ ਗੱਲ ਕਹੀ ਸੀ ਪਿੰਡ 'ਚ ਚਿੱਟਾ ਨਾ ਵੇਚੋ, ਬਾਹਰ ਚਿੱਟਾ ਵੇਚ ਲਓ। ਤੇ ਸਾਡੇ 'ਚ ਇੰਨੇ 'ਚ ਹੀ ਖੱਤ ਪਏ ਆ, ਸਾਡੇ ਤਿੰਨ ਚਾਰ ਘਰਾਂ ਦੀ ਖੱਤ ਪਏ ਆ।
ਸਾਡੇ ਤਿੰਨ ਚਾਰ ਘਰਾਂ ਨੂੰ ਉਹਨਾਂ ਨੇ
ਅਸੀਂ ਚਿੱਟੇ ਦੀ ਗੱਲ ਹੀ ਰੱਖੀ ਸੀ ਵੀ ਚਿੱਟਾ ਪਿੰਡ 'ਚ ਜਵਾਕ ਨਾ ਖਰਾਬ ਕਰੋ, ਬਾਹਰ ਵੇਚ ਲਓ ਜੇ ਤੁਸੀਂ ਬਲੈਕ ਕਰਨੀ ਆ, ਸਾਨੂੰ ਕੋਈ ਇਤਰਾਜ਼ ਨਹੀਂ ਬਾਹਰ ਦਾ, ਪਰ ਸਾਡੇ ਪਿੰਡ ਦੇ ਬੱਚੇ ਨਾ ਖਰਾਬ ਕਰੋ, ਸਾਡੇ ਬੱਚੇ ਨਾ ਖਰਾਬ ਕਰੋ।
4 ਦਿਨ ਹੋ ਗਏ ਰਿਪੋਰਟ ਲਿਖਾਈ ਨੂੰ, ਕੋਈ ਪੁਲਿਸ ਵਾਲਾ ਨਹੀਂ।
ਪੰਜਾਬ ਦੇ ਲੋਕੋ, ਤੁਸੀਂ ਸੁਣਿਆ ਇਹ ਬੀਬੀ ਕਹਿ ਰਹੀ ਆ ਕਿ ਅਸੀਂ ਚਿੱਟਾ ਵੇਚਣ ਤੋਂ ਰੋਕਿਆ ਸੀ ਉਹਨਾਂ ਨੂੰ ਕਿ ਤੁਸੀਂ ਪਿੰਡ 'ਚ ਚਿੱਟਾ ਨਾ ਵੇਚੋ, ਪਰ ਉਹ ਪੁਲਿਸ ਦੇ ਨਾਲ ਰਲ ਕੇ, ਪਿੰਡ ਦੇ ਸਰਪੰਚ ਦੇ ਨਾਲ ਰਲ ਕੇ ਉਹਨਾਂ ਨੇ ਇਹਨਾਂ ਦੇ ਘਰਾਂ ਨੂੰ, ਗਰੀਬਾਂ ਦੇ ਘਰਾਂ ਨੂੰ ਅੱਗ ਲਾ ਦਿੱਤੀ। 7 ਘਰ ਅੱਗ ਦੇ ਨਾਲ ਖਤਮ ਕਰ ਦਿੱਤੇ, 7 ਘਰ, 5 ਬੰਦੇ ਵੱਢ ਦਿੱਤੇ ਇਹ ਪੰਜਾਬ ਪੁਲਿਸ ਦੇ ਰੱਖੇ ਹੋਏ ਗੁੰਡਿਆਂ ਨੇ। ਕਹਿੰਦੇ ਤੁਸੀਂ ਚਿੱਟਾ ਵੇਚਣੋਂ ਸਾਨੂੰ ਨਹੀਂ ਹਟਾ ਸਕਦੇ। ਹੁਣ ਇਹ ਚਿੱਟਾ ਬਕਵਾਉਂਦਾ ਕੌਣ ਆ? ਭਗਵੰਤ ਮਾਨ ਹਰਾਮ ਦੀ ਔਲਾਦ। ਇਹ ਚਿੱਟਾ ਕੌਣ ਬਕਵਾਉਂਦਾ? ਉਸ ਇਲਾਕੇ ਦਾ MLA। ਜਿੰਨੇ MLA ਨੇ ਜਾਂ ਸਰਪੰਚ ਨੇ ਆਮ ਆਦਮੀ ਪਾਰਟੀ ਦੇ, ਆ ਪੰਜਾਬ ਪੁਲਿਸ ਆ, ਇਹ ਕੇਂਦਰ ਦੇ ਕਹਿਣ ਤੇ, ਸੈਂਟਰ ਸਰਕਾਰ ਦੇ ਕਹਿਣ ਦੇ ਉੱਤੇ ਪੰਜਾਬ ਨੂੰ ਬਰਬਾਦ ਕਰਨ ਲੱਗੇ ਹੋਏ ਨੇ।
ਤੁਹਾਡੇ ਸਾਹਮਣੇ ਆ, ਕਿਉਂਕਿ ਪੰਜਾਬ ਨੂੰ ਇਹਨਾਂ ਨੇ ਖਤਮ ਕਰਨਾ, ਨਸ਼ੇ ਨਾਲ ਮਾਰਨਾ, ਗੋਲੀਆਂ ਮਾਰ-ਮਾਰ ਕੇ ਗਰੀਬਾਂ ਨੂੰ ਮਾਰਨਾ। ਗਰੀਬਾਂ ਦੇ ਜਿਹੜੇ ਵਿਚਾਰਿਆਂ ਦੇ ਘਰ ਨੇ, ਸਾਰੀ ਜ਼ਿੰਦਗੀ ਉਹਨਾਂ ਕੋਲੋਂ ਘਰਾਂ ਦੀਆਂ ਖਿੜਕੀਆਂ ਦਰਵਾਜ਼ੇ ਨਹੀਂ ਲੱਗੇ। ਹੁਣ ਉਹਨਾਂ ਦੇ ਬਾਕੀ ਜਿਹੜਾ ਮਾੜਾ ਮੋਟਾ ਬਣਿਆ ਸੀ ਘਰ ਉਹਨਾਂ ਦਾ, ਉਹ ਵੀ ਫੂਕ ਕੇ ਖਤਮ ਕਰ ਦਿੱਤਾ। ਉਹ ਗਰੀਬ ਕਿਵੇਂ, ਉਹਨਾਂ ਕੋਲ ਤਾਂ ਭਾਂਡਾ ਨਹੀਂ ਬਚਿਆ, ਕੋਈ ਪਾਉਣ ਵਾਲੇ ਕੱਪੜੇ ਤਿੱਕਰ ਨਹੀਂ ਬਚੇ। ਸਿਰਫ ਨਸ਼ਾ ਰੋਕਣ ਦੀ ਗੱਲ ਕੀਤੀ ਆ। ਜਿਹੜਾ ਨਸ਼ਾ ਰੋਕਣ ਦੀ ਗੱਲ ਪੰਜਾਬ ਪੁਲਿਸ ਨੇ ਕਰਨੀ ਆ ਤੇ ਮੰਤਰੀਆਂ ਚੋਰਾਂ ਨੇ ਕਰਨੀ ਆ, ਉਹ ਆਮ ਲੋਕ ਕਰਦੇ ਨੇ। ਹੁਣ ਜਿਹੜੇ ਲੋਕ ਆਵਾਜ਼ ਉਠਾਉਂਦੇ ਨੇ, ਉਹਨਾਂ ਦਾ ਸਦਾ ਪਰਮਾਨੈਂਟ ਇਹ ਮੂੰਹ ਬੰਦ ਕਰਦੇ ਨੇ ਕਿ ਤੁਸੀਂ ਮਰ ਜਾਓ, ਗੋਡੇ ਟੇਕ ਕੇ ਮਰ ਜਾਓ ਪੰਜਾਬ ਦੇ ਲੋਕੋ, ਤੁਹਾਨੂੰ ਅਸੀਂ ਬੋਲਣ ਨਹੀਂ ਦੇਣਾ, ਤੁਹਾਨੂੰ ਅਸੀਂ ਆਵਾਜ਼ ਨਹੀਂ ਉਠਾਉਣ ਦੇਣੀ। ਇਹ ਭਗਵੰਤ ਮਾਨ ਹਰਾਮ ਦੀ ਔਲਾਦ ਦੇ ਕੰਮ ਨੇ, ਕਿਉਂਕਿ ਉਹ ਪਤਾ ਨਹੀਂ ਕਿੱਥੋਂ ਗੰਦਾ ਬੀ ਆਇਆ ਭਗਵੰਤ ਮਾਨ, ਕਿਉਂਕਿ ਕੰਜਰੀ ਦਾ ਜਣਿਆ ਹੋਇਆ ਕੰਜਰ ਆ। ਜਿਹੜਾ ਜਾਦਵ ਆ ਬਿਹਾਰੀ ਹਰਾਮ ਦਾ ਪੁੱਤ, ਉਹ ਵੀ ਕੰਜਰੀ ਦਾ ਜਣਿਆ ਹੋਇਆ ਕੰਜਰ ਆ। ਪੰਜਾਬ ਨੂੰ ਨਰਕ ਬਣਾ ਕੇ ਰੱਖ ਦਿੱਤਾ ਭਗਵੰਤ ਮਾਨ ਹਰਾਮ ਦੀ ਔਲਾਦ ਨੇ। ਤਿੰਨ ਗਰੀਬਾਂ ਮੁੰਡਿਆਂ ਦੇ ਗੋਲੀਆਂ ਮਰਵਾ ਕੇ ਉਹਨਾਂ ਨੂੰ ਮਰਵਾਇਆ, ਕਿਉਂਕਿ ਪੰਜਾਬ ਦੇ ਨੌਜਵਾਨ ਡਰ ਕੇ ਪੰਜਾਬ ਤੋਂ ਬਾਹਰ ਚਲੇ ਜਾਣ। ਇਹ ਹਰਾਮ ਦੇ ਪੁੱਤ ਭਈਆਂ ਨੂੰ ਲਿਆ ਲਿਆ ਕੇ ਪੰਜਾਬ ਦੇ ਵਿੱਚ ਵਾੜ ਰਿਹਾ, ਉਹਨਾਂ ਦੀ ਪੂਰੀ ਮਦਦ ਕਰ ਰਿਹਾ, ਉਹਨਾਂ ਨੂੰ ਜ਼ਮੀਨਾਂ, ਆਧਾਰ ਕਾਰਡ, ਹਰ ਇੱਕ ਚੀਜ਼ ਪੰਜਾਬ ਦੇ ਬਣਾ ਕੇ ਦੇ ਰਿਹਾ। ਪੰਜਾਬੀਆਂ ਨੂੰ ਤੇ ਪੰਜਾਬੀ ਨੂੰ ਤਬਾਹ ਕਰ ਰਿਹਾ ਇਹ ਹਰਾਮ ਦਾ ਪੁੱਤ ਭਗਵੰਤ ਮਾਨ ਕੰਜਰ। ਇਹ ਸਭ ਕੁਝ ਤੁਹਾਡੇ ਸਾਹਮਣੇ ਆ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਣੀ ਦੀਆਂ ਬਸਾੜਾਂ ਮਰਵਾਈਆਂ ਇਸ ਹਰਾਮੀ ਨੇ ਚੰਡੀਗੜ੍ਹ। ਕਿਹੜਾ ਜ਼ੁਲਮ ਇਹ ਜਿਹੜਾ ਨਹੀਂ ਕਰਦਾ ਪੰਜਾਬ ਦੇ ਉੱਤੇ ਹਰਾਮ ਦੀ ਔਲਾਦ। ਤੁਸੀਂ ਕਹਿ ਸਕਦੇ ਹੋ ਕਿ ਇਹ ਕੰਜਰੀ ਦਾ ਜਣਿਆ ਹੋਇਆ ਕੰਜਰ ਆ ਭਗਵੰਤ ਮਾਨ। ਕੰਜਰੀਆਂ ਦੀ ਜਣੀ ਹੋਈ ਪੰਜਾਬ ਪੁਲਿਸ ਆ, ਜਿਨ੍ਹਾਂ ਦੇ ਸਿਰ ਤੇ ਤਾਂ ਪੱਗਾਂ ਨੇ ਹਰਾਮ ਦੇ ਪੁੱਤਾਂ ਦੇ, ਪਰ ਕੰਮ ਗੁੰਡਿਆਂ ਵਾਲੇ ਕਰਦੇ ਨੇ। ਲਗਾੜੇ ਸੈਂਟਰ ਦੇ ਲਗਾੜੇ ਕੁੱਤੇ ਬਣ ਗਏ। ਪਹਿਲਾਂ ਤਾਂ ਮੁਗਲ ਆਪਣੇ ਕੱਪੜਿਆਂ 'ਚ ਹੁੰਦੇ ਸੀ, ਅੱਜ ਮੁਗਲ ਸਿੱਖਾਂ ਦੇ ਬਾਣਿਆਂ 'ਚ ਨੇ। ਇਹ ਮੁਗਲਾਂ ਦੀਆਂ ਔਲਾਦਾਂ ਨੇ, ਇਹ ਗੰਦਗੀ ਦੇ ਭਰੇ ਹੋਏ ਨੇ, ਇਨਸਾਨੀਅਤ ਦੇ ਦੁਸ਼ਮਣ ਨੇ। ਸਾਡੇ ਗੁਰੂਆਂ ਨੇ ਕੁਰਬਾਨੀਆਂ ਕੀਤੀਆਂ, ਇਨਸਾਨੀਅਤ ਲਈ ਕੀਤੀਆਂ। ਇਹ ਕਲੰਕ ਨੇ, ਕਿਉਂਕਿ ਦਸਤਾਰਾਂ ਬੰਨ੍ਹ ਕੇ ਹਰਾਮ ਦੇ ਪੁੱਤ ਗਲਤ ਕੰਮ ਕਰਦੇ ਨੇ। ਆ ਨਾਲ ਰਲੇ ਹੋਏ ਨੇ ਬਿਹਾਰੀ, ਆ ਨਾਲ ਰਲੇ ਹੋਏ ਨੇ ਬਿਹਾਰੀ। ਆਹ ਜਿਹੜਾ ਹਰਾਮ ਦਾ ਪੁੱਤ ਆ, ਇਹਦੀ ਘਰ ਵਾਲੀ ਦਾ, ਭਗਵੰਤ ਮਾਨ ਵਾਲੀ ਦਾ ਪਹਿਲਾ ਯਾਰ, ਉਹ ਵੀ ਨਾਲ ਆ, ਆ ਦਿੱਲੀ ਵਾਲਾ ਭਈਆ। ਇਹ ਹਰਾਮ ਦੇ ਪੁੱਤ ਪੰਜਾਬ ਨੂੰ ਉਜਾੜਨ ਲੱਗੇ ਨੇ ਕੰਜਰ। ਇਹ ਕੰਜਰਾਂ ਤੋਂ ਪੰਜਾਬ ਨੂੰ ਕਿਵੇਂ ਬਚਾਵੋਗੇ ਹੁਣ ਪੰਜਾਬੀਓ? ਤੁਸੀਂ ਦੇਖੋ, ਆਹ ਦੇਖੋ ਕਿਵੇਂ ਬੀਬੀ ਰੋ ਰੋ ਕੇ ਇਹਦਾ ਸਿਆਪਾ ਕਰ ਰਹੀ ਆ ਭਗਵੰਤ ਮਾਨ ਕੰਜਰ ਦਾ।
ਸਾਡੇ ਕੋਲ ਇਕੱਲੇ ਬੱਚੇ ਰਹਿ ਗਏ ਆਪਦੇ। ਆਹ ਸਾਡੇ ਬੱਚੇ ਦੇਖ ਲਓ, ਉਵੇਂ ਫਿਰਦੇ ਆ, ਲੀੜੇ ਵੀ ਹੈ ਨਹੀਂ ਇਹਨਾਂ ਦੇ, ਤੇੜਾ ਦੇ ਲੀੜੇ ਵੀ ਮਚਾ ਗਏ ਉਹ, ਕੁਛ ਨਹੀਂ ਛੱਡਿਆ ਸਾਡਾ। ਸਕਦੇ ਅਸੀਂ ਗਲਤੀ ਮੰਨਦੇ ਆ ਵੀ ਅਸੀਂ ਇਹਨਾਂ ਨੂੰ ਚਿੱਟੇ ਦਾ ਕਹਿਤਾ ਵੀ ਨਾ ਵੇਚੋ, ਠੀਕ ਆ, ਅਸੀਂ ਕਹਿ ਦਿੰਦੇ ਆ ਵੀ ਵੇਚ ਦਿਓ ਭਾਈ, ਪਰ ਸਾਡੀ ਜਾਨ ਬਖਸ਼ੋ। ਕੁਛ ਵੀ ਨਹੀਂ ਬਚਿਆ, ਬੱਚੇ ਬਚਾਏ ਇਕੱਲੇ ਸੀ ਆਪਦੇ। ਸਾਡੇ ਕੋਲ ਇਕੱਲੇ ਬੱਚੇ ਰਹਿ ਗਏ ਆਪਦੇ। ਆਹ ਸਾਡੇ ਬੱਚੇ ਦੇਖ ਲਓ, ਉਵੇਂ ਫਿਰਦੇ ਆ, ਲੀੜੇ ਵੀ ਹੈ ਨਹੀਂ ਇਹਨਾਂ ਦੇ, ਤੇੜਾ ਦੇ ਲੀੜੇ ਵੀ ਮਚਾ ਗਏ ਉਹ, ਕੁਛ ਨਹੀਂ ਛੱਡਿਆ ਸਾਡਾ। ਅਸੀਂ ਕਿੱਥੇ ਜਾਵਾਂਗੇ? ਬੱਚੇ ਤੇ ਮੇਰੀਆਂ ਕਿਤਾਬਾਂ ਵੀ ਪਾੜਤੀਆਂ, ਸਾਰਾ ਕੁਝ ਮੱਚ ਗਿਆ। ਸਾਡੇ ਇੰਨੇ ਮਾੜੇ ਹਾਲਾਤ ਕਰ ਰੱਖੇ ਸਰਪੰਚ ਨੇ, ਨਾ ਸਾਡੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਸਾਡੀ ਕੋਈ ਕਾਰਵਾਈ, ਕੋਈ ਸੁਣਵਾਈ ਨਹੀਂ ਹੋਈ ਸਾਡੀ।
ਹਾਂਜੀ।
ਜੇ ਸਾਨੂੰ ਨਾ ਪਤਾ ਚੱਲਦਾ, ਬੱਚੇ ਵੀ ਅਸੀਂ ਹੁਣ ਭਾਲੇ ਆ, ਤੜਕੇ ਵੇਲੇ ਇਕੱਠੇ ਕੀਤੇ ਆ।
ਮੋਟਰਸਾਈਕਲ ਬੰਦਾ ਸੀਗਾ ਜੀ ਪੂਰਾ, ਫੈਰ ਵੀ ਹੋਏ ਆ ਜੀ, ਰਾਤ ਪੜਾਕੇ ਪੈਂਦੇ ਸੀ ਬਹੁਤ ਜ਼ਿਆਦੇ।
ਕੋਈ ਡਰ ਹੈ ਨਹੀਂ ਸੀ ਕਿਸੇ?
ਨਹੀਂ ਜੀ, ਕਿਸੇ ਨੂੰ ਕੋਈ ਡਰ ਨਹੀਂ ਸੀ, ਬਹੁਤ ਜ਼ਿਆਦਾ ਫੈਰ ਹੋਏ ਹੈਗੇ ਆ। ਮੇਰੀ ਭੋਰਾ ਭਰ ਬੱਚੀ ਆ, ਮੈਂ ਇਹਦੀ ਜਾਨ ਬਚਾਈ ਜੀ। ਮੇਰੇ ਮਗਰ ਵੀ ਚੱਲਿਆ ਜੀ ਇੱਕ ਫੈਰ, ਮਸਾਂ ਮੈਂ ਜਾਨ ਬਚਾਈ। ਮੈਂ ਕਿਸੇ ਦੇ ਘਰੇ ਰਾਤ ਕੱਟੀ ਆ ਜੀ।
ਹਾਂ, ਪੰਜਵਾਂ ਦਿਨ ਹੋ ਗਿਆ ਅਸੀਂ ਰੋਟੀ ਨਹੀਂ ਖਾਧੀ, ਬਾਹਰ ਹੀ ਰਾਤਾਂ ਕੱਢਦੇ ਆ ਕਿ।
ਤੁਸੀਂ ਇੰਨੇ ਦਿਨਾਂ 'ਚ ਪੁਲਿਸ ਨੂੰ ਇਤਲਾਹ ਨਹੀਂ ਕੀਤੀ ਵੀ ਆਹ ਕੁਛ ਹੋ ਸਕਦਾ?
ਤੇ ਦੂਜੇ ਦਿਨ ਹੀ ਜੀ ਅਸੀਂ ਤੜਕੇ ਰਪਟ ਪਵਾ ਕੇ ਆਏ ਆ, ਸਾਡੀ ਗੱਲ ਹੀ ਨਹੀਂ ਸੁਣੀ ਕਿਸੇ ਨੇ। ਮੇਰਾ ਮਤਲਬ ਸਾਰਾ ਸਮਾਨ ਸੋਨਾ ਪੱਤਾ 20,000 ਰੁਪਈਆ ਹੈ ਇਹਦਾ ਤਾਂ ਤੂੰ ਜ਼ਿਆਦੇ ਆਖ, ਮੈਂ ਜ਼ਿਆਦੇ ਨਹੀਂ, ਝੂਠ ਨਹੀਂ ਮਾਰਨਾ।
ਇਹ ਬੰਬ ਬਣਾ ਬਣਾ ਸਿੱਟੇ ਆ ਅੱਗ ਦੇ।
ਇਹਨਾਂ ਨਾਲ ਘਰ ਸਾੜੇ ਤੁਹਾਡੇ?
ਗੈਸ ਸਿਲੰਡਰ ਢੋਲੀਆਂ ਸਾਡੀਆਂ ਚੱਕ ਕੇ ਲੈ ਗਏ, ਇਨਵੈਟਰ ਸੀ ਮੇਰੇ ਘਰੇ ਉਹ ਲੈ ਗਏ, ਕੱਲਾ ਦੂਜਾ ਲੈ ਗਏ ਚੱਕ ਕੇ, ਜਿਹੜਾ ਉਹ ਕੀ ਕਹਿੰਦੇ ਆ ਬੈਟਰਾ ਲੈ ਗਏ ਚੱਕ ਕੇ, ਬਾਕੀ ਸਾਰੇ ਘਰ ਨੂੰ ਅੱਗ ਲਾ ਗਏ। ਸਾਡੇ ਤੇੜ ਵਾਲੇ ਲੀੜੇ ਵੀ ਨਹੀਂ ਬਚੇ, ਆਹ ਹੀ ਆ ਜਿਹੜੇ ਸਾਡੇ ਕੋਲ ਆ। ਸਰਪੰਚ ਕਹਿੰਦਾ ਵੀ ਬੰਦਾ ਮਾਰ ਕੇ ਆ ਜਾਓ ਮੇਰੇ ਕੋਲ। ਹਾਂਜੀ, ਕੱਲ ਪਨਾਹ ਦਿੱਤੀ ਆ ਸਰਪੰਚ ਨੇ, ਖੁਦ ਪਨਾਹ ਦਿੱਤੀ ਆ। ਨਹੀਂ ਤੁਹਾਨੂੰ ਯਕੀਨ, ਉਹਦੇ ਕੈਮਰੇ ਲੱਗੇ ਆ, ਕੈਮਰੇ 'ਚ ਰਿਕਾਰਡ ਕਢਾ ਸਕਦੇ ਹੋ।
ਪੈਸੇ ਇਕੱਠੇ ਕਰਕੇ ਰੱਖੇ ਸੀ ਵੀ ਘਰ ਬਾਰ ਹੋਰ ਪਾਵਾਂਗੇ, ਉਹ ਵੀ ਫੂਕਿਆ ਗਾ ਵਿੱਚ।
ਬੱਕਰੀਆਂ ਵੀ?
ਹਾਂ, ਬੱਕਰੀਆਂ ਵੀ ਲੈ ਗਏ ਚੜਾ ਕੇ, ਲੈ ਗਏ ਬੱਕਰੀਆਂ ਚੜਾ ਕੇ।
ਘਰ ਨੂੰ ਅੱਗ
ਇੱਥੇ ਅੱਗ ਲਾਤੀ ਸਾਰੇ।
ਤੇਰੇ ਸੀਗੇ?
ਹਾਂਜੀ, ਬਸ ਮੇਰੇ ਸੀਗੇ।
ਲੈ ਗਏ?
ਲੈ ਗਈ, ਸਾਰਾ ਕੁਝ ਸਾਡਾ ਤਬਾਹ ਕਰ ਗਏ ਸੀ। ਜਾਨ ਆਪਦੀ ਬਚਾ ਕੇ ਭੱਜੇ ਜੀ। ਮਾਲ ਪਸ਼ੂ ਸਾਰਾ ਲੈ ਗਏ ਸਾਡਾ। ਦਾ ਘੱਟੋ ਘੱਟ 8-10 ਲੱਖ ਦਾ ਮਾਲ ਸੀਗਾ ਸਾਡਾ।
8-10 ਲੱਖ ਦਾ?
ਹਾਂ, ਉਹ ਸਾਰਾ ਲੈ ਗਏ। ਹਾਂ, ਬਹੁਤ ਔਖਾ ਨਾਲ ਬਣਾਇਆ ਸੀ ਅਸੀਂ, ਸਾਡਾ ਸਾਰਾ ਕੁਝ ਤਬਾਹ ਕਰਤਾ, ਸਾਡੇ ਕੋਲੇ ਲੀੜੇ ਵੀ ਨਹੀਂ ਰਹੇ ਪਾਉਣ ਨੂੰ ਆਪਦੇ।
ਇਹ 11:30 ਦਾ ਟਾਈਮ ਸੀਗਾ, ਸੁੱਤੇ ਪਏ ਸੀ ਅਸੀਂ ਕੰਮਾਂ ਤੋਂ ਆ ਕੇ।
ਠੀਕ ਹੈ।
ਤੇ ਜਦੋਂ ਇੱਧਰਲੇ ਪਾਸੇ ਥਾੜ ਥਾੜ ਹੋਈ, ਗੇਟ ਵੱਢਣ ਲੱਗ ਗਏ ਤੇ ਅਸੀਂ ਦੇਖਿਆ ਵੀ ਇੱਕ ਬੰਦੇ ਆ ਗਏ, ਖੜਕਾ ਹੋਈ ਜਾਂਦਾ, ਗੇਟ ਵੱਢੀ ਜਾਂਦੇ ਆ। ਮੈਂ ਬੱਚਿਆਂ ਨੂੰ ਲੈ ਕੇ ਛੱਤ ਉੱਪਰ ਚੜ ਗਿਆ, ਛੱਤ ਉੱਪਰੋਂ ਬੱਚੇ ਪਰਲੇ ਪਾਸੇ ਲਮਕਾਏ। ਬੱਚੇ ਇਹ ਨਹੀਂ ਪਤਾ ਵੀ ਕਿਹਦੇ ਕਿਹਦੇ ਘਰੇ ਉਹ ਵੜੇ, ਮੈਂ ਕੇਰਾਂ ਉੱਤੋਂ ਉਤਾਰਤੇ ਬਾਹਾਂ ਫੜ ਫੜ ਕੇ। ਆਪ ਮੈਂ ਨਿੰਮ ਦੇ ਉੱਪਰ ਚੜ ਕੇ ਰਾਤ ਕੱਟੀ ਹੈ। ਬੰਦੇ 5-6 ਬੰਦੇ ਇੱਥੋਂ ਚੜ ਕੇ ਆਏ ਆ ਗਏ ਸੀਗੇ ਇੱਧਰਲੇ ਪਾਸੇ। ਆਇਆ ਬਾਥਰੂਮ ਦੇ ਉੱਤੇ 3 ਬੰਦੇ ਵੱਢੇ ਉਹਨਾਂ ਨੇ।
ਬਾਥਰੂਮ ਦੇ ਉੱਤੇ?
ਉੱਤੇ ਇਧਰੋਂ ਖੜਿਆ ਨੇ, ਇੱਟਾਂ ਨਾਲ ਮਾਰ ਮਾਰ ਕੇ ਤੇ ਉਹਨਾਂ ਦਾ ਕਚੁੰਬਰ ਕੱਢਤਾ ਉਹਨਾਂ ਨੇ। ਸਾਡੇ ਪਿੰਡ ਦੇ ਹੀ ਇੱਕ ਤਾਂ ਲੱਭੀ ਹੈਗਾ ਜੀ, ਇੱਕ ਹੈਗਾ ਰਵਿੰਦਰ ਸਿੰਘ ਜੀ।
ਹਾਂ।
ਇਹ ਜ਼ਿੰਮੇਵਾਰ ਬੰਦੇ ਇਹ ਆ, ਇਹ ਨਹੀਂ ਪਤਾ 200 ਬੰਦਾ ਲਿਆਉਂਦੇ ਆ ਕਿ 300 ਬੰਦਾ ਲੈ ਕੇ ਆਉਂਦੇ ਆ।
ਚਿੱਟਾ ਵੇਚਦੇ ਸੀ। ਅਸੀਂ ਇਹ ਗੱਲ ਕਹੀ ਸੀ ਪਿੰਡ 'ਚ ਚਿੱਟਾ ਨਾ ਵੇਚੋ, ਬਾਹਰ ਚਿੱਟਾ ਵੇਚ ਲਓ। ਤੇ ਸਾਡੇ 'ਚ ਇੰਨੇ 'ਚ ਹੀ ਖੱਤ ਪਏ ਆ, ਸਾਡੇ 3-4 ਘਰਾਂ ਦੀ ਖੱਤ ਪਏ ਆ।
ਸਾਡੇ ਤਿੰਨ ਚਾਰ ਘਰਾਂ ਨੂੰ ਇਹਨਾਂ ਨੇ
ਅਸੀਂ ਚਿੱਟੇ ਦੀ ਗੱਲ ਹੀ ਰੱਖੀ ਸੀ ਵੀ ਚਿੱਟਾ ਪਿੰਡ 'ਚ ਜਵਾਕ ਨਾ ਖਰਾਬ ਕਰੋ, ਬਾਹਰ ਵੇਚ ਲਓ ਜੇ ਤੁਸੀਂ ਬਲੈਕ ਕਰਨੀ ਆ, ਸਾਨੂੰ ਕੋਈ ਇਤਰਾਜ਼ ਨਹੀਂ ਬਾਹਰ ਦਾ, ਪਰ ਸਾਡੇ ਪਿੰਡ ਦੇ ਬੱਚੇ ਨਾ ਖਰਾਬ ਕਰੋ, ਸਾਡੇ ਬੱਚੇ ਨਾ ਖਰਾਬ ਕਰੋ।
4 ਦਿਨ ਹੋ ਗਏ ਰਿਪੋਰਟ ਲਿਖਾਈ ਨੂੰ, ਕੋਈ ਪੁਲਿਸ ਵਾਲਾ ਨਹੀਂ।
ਹੂੰ, ਇਹ ਗੱਲ ਕਹੀ ਸੀ? ਇਹ ਗੱਲ ਕਦੋਂ ਕਹੀ ਸੀ, ਕਦੋਂ ਇਹ ਗੱਲ?
ਹਾਂਜੀ। ਇਹ 4 ਦਿਨ ਹੋ ਗਏ ਜੀ ਅੱਜ।
4 ਦਿਨ ਹੋ ਗਏ।
ਹਾਂ।
ਤੇ ਚਾਰਾਂ ਦਿਨਾਂ ਤੇ 4 ਦਿਨ ਸਾਡੇ ਤੇ ਹਮਲਾ ਹੁੰਦਾ ਰਿਹਾ। ਅਸੀਂ ਰਿਪੋਰਟ ਕਰਾ ਕੇ ਆਏ ਆ, ਸਾਡੀ ਕੋਈ ਸੁਣਵਾਈ ਨਹੀਂ ਹੋਈ, ਕੋਈ ਕਾਰਵਾਈ ਨਹੀਂ ਹੋਈ। ਆਖਰ ਨੂੰ ਰਾਤ ਅਸੀਂ ਸਰਪੰਚ ਕੋਲੇ ਗਏ, ਮੌਜੂਦੇ ਕੋਲੇ, ਤੇ ਮੌਜੂਦੇ ਕੋਲੇ ਅਸੀਂ ਪੰਜ ਬੁੜੀਆਂ ਗਈਆਂ। ਪੰਜ ਬੁੜੀਆਂ ਨੇ ਅਸੀਂ ਕਿਹਾ ਵੀ ਚਾਚਾ ਜੀ, ਤੁਸੀਂ ਗੱਲ ਟਿਕਾਓ ਸਾਡੀ, ਸਾਨੂੰ ਮਾਰਦੇ ਆ ਬੰਦੇ, ਵੀ ਅਸੀਂ ਆਹ ਗੱਲ ਕਹੀ, ਅਸੀਂ ਗਲਤੀ ਮੰਨਦੇ ਆ ਵੀ ਅਸੀਂ ਇਹਨਾਂ ਨੂੰ ਚਿੱਟੇ ਦਾ ਕਹਿਤਾ ਵੀ ਨਾ ਵੇਚੋ, ਠੀਕ ਆ, ਅਸੀਂ ਕਹਿ ਦਿੰਦੇ ਆ ਵੀ ਵੇਚ ਦਿਓ ਭਾਈ, ਪਰ ਸਾਡੀ ਜਾਨ ਬਖਸ਼ੋ, ਸਾਡੇ ਬੱਚੇ ਵੀ, ਸਾਡੇ ਸਾਰਿਆਂ ਨੂੰ ਬਖਸ਼ ਦਿਓ। ਸਾਡੇ ਅੱਧੇ ਬੰਦੇ ਤਾਂ ਤੁਸੀਂ ਵੱਢ ਦਿੱਤੇ ਆ, ਹੁਣ ਅਸੀਂ ਹੋਰ ਬੰਦੇ ਨਹੀਂ ਵਢਵਾ ਸਕਦੇ, ਤੇ ਤੁਸੀਂ ਸਾਡਾ ਨਿਬੇੜਾ ਕਰਾ ਦਿਓ। ਉੱਥੇ ਬੰਤੇ ਦੇ ਘਰੇ ਸਰਪੰਚ ਦੇ ਗੱਡੀ ਲਾਤੀ ਉਹ ਮੁੰਡੇ ਨੇ, ਗੱਡੀ ਲਾ ਕੇ ਉਹ ਚ ਪੰਜ ਬੰਦੇ ਸੀ। ਪੰਜ ਬੰਦੇ ਮੈਨੂੰ ਕਹਿੰਦੇ ਅਸੀਂ ਤੇਰੇ ਤੇ ਗੱਡੀ ਚੜਾਉਣੇ ਆ। ਮੈਂ ਕਿਹਾ ਚੜਾ ਦਿਓ। ਮੈਂ ਮੌਜੂਦਾ ਬੰਦੇ ਦੇ ਘਰੇ ਖੜ ਕੇ ਮੈਂ ਕਿਹਾ ਗੱਡੀ ਚੜਾਓ। ਸਰਪੰਚ ਨੇ ਆਈ ਨੇ ਆਖਿਆ ਵੀ ਨਾ ਭਾਈ, ਤੂੰ ਕੁੜੀ ਨਾਲ ਬਹਿਸਬਾਜ਼ੀ ਨਾ ਕਰ। ਫੇਰ ਕਹਿੰਦਾ ਮੈਂ ਕੱਲੇ ਕੱਲੇ ਘਰ ਨੂੰ ਅੱਗ ਲਾਉਂਗਾ ਸਰਪੰਚ ਦੇ ਮੂੰਹ ਤੇ ਕਹਿੰਦਾ। ਸਰਪੰਚ ਨੇ ਫੇਰ ਵੀ ਨਹੀਂ ਉਹਨੂੰ ਰੋਕਿਆ ਵੀ ਨਾ ਬੱਚਾ, ਤੂੰ ਇਹ ਗੱਲ ਨਾ ਕਰ। ਸਰਪੰਚ ਨੇ ਕੁਝ ਵੀ ਨਹੀਂ ਕਿਹਾ, ਕੱਲ ਕੋਈ ਕਾਰਵਾਈ ਨਹੀਂ। 4 ਦਿਨ ਆਉਂਦੇ ਰਹੇ ਆ, ਬਸ ਮੌਕਾ ਦੇਖ ਕੇ ਮੁੜ ਜਾਂਦੇ ਸੀ, ਸਾਡੀ ਕੋਈ ਸੁਣਵਾਈ ਨਹੀਂ। ਸਾਨੂੰ ਅੰਦਰ ਵਾੜ ਜਾਂਦੇ ਸੀ, ਤੁਸੀਂ ਵੜ ਜਾਓ ਅੰਦਰੋਂ, ਚੁੱਪ ਕਰ ਜਾਓ ਤੁਸੀਂ। ਉਧਰ ਘਰੇ ਫਾਲਤੂ 4-5 ਦਿਨ ਬੰਦੇ ਉਹਨਾਂ ਨੇ ਰੱਖਿਆ ਆਪਦੇ ਕੋਲੇ। ਆਹ ਹੀ ਘਰਾਂ ਦੇ ਬੰਦੇ ਸੀ ਸਾਡੇ, ਹੋਰ ਕੋਈ ਬੰਦਾ ਹੈ ਨਹੀਂ ਸੀ ਤੀਜਾ। ਉਹ ਕਹਿੰਦਾ ਸਾਨੂੰ ਸਰਪੰਚ ਕਹਿੰਦਾ ਵੀ ਬੰਦਾ ਮਾਰ ਕੇ ਆ ਜਾਓ ਮੇਰੇ ਕੋਲੇ।
ਥਾਪੀ ਦੇ ਕੇ ਛੱਡਿਆ। ਹੂੰ।
ਹਾਂਜੀ, ਕੱਲ ਪਨਾਹ ਦਿੱਤੀ ਆ ਸਰਪੰਚ ਨੇ, ਖੁਦ ਪਨਾਹ ਦਿੱਤੀ ਆ।
ਹੂੰ।
ਨਹੀਂ ਤੁਹਾਨੂੰ ਯਕੀਨ, ਉਹਦੇ ਕੈਮਰੇ ਲੱਗੇ ਆ, ਕੈਮਰੇ 'ਚ ਰਿਕਾਰਡ ਕਢਾ ਸਕਦੇ ਹੋ।
ਹੂੰ।
ਅਸੀਂ ਸਹੀ ਬੋਲਦੇ ਹਾਂ, ਸੱਚ ਤੇ ਕਹੀ ਜਾਂਦੇ ਹਾਂ ਜਿਹੜੀ ਗੱਲ ਹੋਈ ਹੈ ਸਾਡੇ ਨਾਲ। ਪੰਜ ਬੁੜੀਆਂ ਆ ਇੱਥੇ, ਪੰਜ ਬੁੜੀਆਂ ਗਵਾਹ ਖੜੀਆਂ। ਜਦੋਂ ਮੇਰੇ ਤੇ ਗੱਡੀ ਚੜਾਉਂਦਾ ਸੀ, ਉੱਥੇ ਚੱਕੀ ਦੇ ਮੂਹਰੇ ਮੈਂ ਭੱਜ ਕੇ ਸਾਈਡ ਤੇ ਹੋਈ ਆ। ਕਹਿੰਦਾ ਆਹ ਬੁੜੀ ਨੂੰ ਜ਼ਰੂਰ ਚੱਕੂੰਗਾ ਮੈਂ ਹਰ ਹਾਲ। ਠੀਕ ਹੈ, ਉਧਰ ਜਦੋਂ ਖੜਕਾ ਹੋਣ ਲੱਗ ਗਿਆ, ਮੈਂ ਕਿਹਾ ਜਲਵਿੰਦਰ, ਆਪਾਂ ਨੂੰ ਬੰਦੇ ਮਾਰਨਗੇ, ਇਹ ਆਪਾਂ ਨੂੰ ਛੱਡਦੇ ਨਹੀਂ। ਜਦੋਂ ਉਹਨਾਂ ਨੂੰ ਵੀ ਉਹ ਕਰੀ ਜਾਂਦੇ ਆ ਹਮਲਾ ਤੇ ਆਪਾਂ ਵੀ ਉਹਨਾਂ ਦੇ ਵਿੱਚ ਹੀ ਆਉਣੇ। ਆਪਾਂ ਗਲੀ ਨੇ ਸਾਰੀ ਨੇ ਇਹ ਗੱਲ ਆਖੀ ਸੀ ਵੀ ਭਾਈ ਚਿੱਟਾ ਨਾ ਵੇਚ।
ਹੂੰ।
ਤੇ ਜਦੋਂ ਸਾਨੂੰ ਪਤਾ ਲੱਗਾ, ਚੀਕਾਂ ਮਾਰੀਆਂ ਉਹਨਾਂ ਨੇ, ਅਸੀਂ ਇੱਥੋਂ ਦੀ ਚੜ੍ਹੇ ਆ, ਅਸੀਂ ਜਾਨਾਂ ਬਚਾਈਆਂ ਤੇ ਬਹੁਤ ਮੁਸ਼ਕਲ ਨਾਲ ਅਸੀਂ ਬਚਾ ਕੇ ਘਰੋਂ ਬਾਹਰ ਨਿਕਲੇ ਆ।
ਆਹ ਬੰਬ ਬਣਾ ਬਣਾ ਸਿੱਟੇ ਆ।
ਜਵਾਕ ਆ ਸਾਡੇ ਕਿਸੇ ਦੇ ਘਰੇ ਸੀ, ਆਪ ਅਸੀਂ ਵਾਹਨ ਚ ਰਾਤਾਂ ਕੱਟੀਆਂ।
ਵਾਂ ਚ ਆਹ ਕੀ ਚੀਜ਼ ਹੈ?
ਹਾਂ,
ਇਹ ਬੰਬ ਬਣਾ ਬਣਾ ਸਿੱਟੇ ਆ ਅੱਗ ਦੇ।
ਇਹਨਾਂ ਨਾਲ ਘਰ ਸਾੜਿਆ ਜੀ।
ਅੱਛਾ, ਇਹਨਾਂ ਨਾਲ ਘਰ ਸਾੜਿਆ ਤੁਹਾਡੇ?
ਹਾਂਜੀ।
ਗੈਸ ਸਿਲੰਡਰ ਢੋਲੀਆਂ ਸਾਡੀਆਂ ਚੱਕ ਕੇ ਲੈ ਗਏ। ਇਨਵੈਟਰ ਸੀ ਮੇਰੇ ਘਰੇ, ਉਹ ਲੈ ਗਏ। ਕੱਲਾ ਦੂਜਾ ਲੈ ਗਏ ਚੱਕ ਕੇ, ਜਿਹੜਾ ਉਹ ਕੀ ਕਹਿੰਦੇ ਆ, ਬੈਟਰਾ ਲੈ ਗਏ ਚੱਕ ਕੇ। ਬਾਕੀ ਸਾਰੇ ਘਰ ਨੂੰ ਅੱਗ ਲਾ ਗਏ। ਸਾਡੇ ਤੇੜ ਵਾਲੇ ਲੀੜੇ ਵੀ ਨਹੀਂ ਬਚੇ, ਆਹ ਹੀ ਆ ਜਿਹੜੇ ਸਾਡੇ ਕੋਲੇ ਪਾਏ ਹੋਏ ਆ।
ਇੰਨਾ ਬੁਰਾ ਹਾਲ ਕੀਤਾ।
ਬਹੁਤ ਬੁਰਾ ਹਾਲ।